ਜਿਹੜਾ ਅੱਜ ਅਪੋਲੋਜੀ ਕੀਤਾ ਗਿਆ ਕੋਰਟ ਦੇ ਵਿੱਚ।
ਪਾਰਟੀ ਦੇ ਥੋੜ੍ਹੀ ਫੈਸਲੇ ਹੁੰਦੇ ਆ, ਮੇਰਾ ਫੈਸਲਾ ਸੀ।
ਜੀ।
ਦੇਖੋ ਜੀ, ਉਹ ਦੋ ਮਾਨਹਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹੋਰਾਂ ਤੇ।
ਪਾਰਟੀ ਬਾਜੀ ਕਰਕੇ ਵਿਚਾਰਾਂ ਦਾ ਇੱਧਰ ਉੱਧਰ ਗੱਲ ਹੋ ਸਕਦੀ ਆ, ਅਦਰਵਾਈਜ਼ ਆਪ ਸਾਡਾ ਕਿਹੜਾ ਕੋਈ ਵੱਟ ਦਾ ਰੌਲਾ।
ਜੀ।
ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਣੀ ਬੇਮਤਲਬ ਦੀ, ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ। ਰੋਜ਼ਾਨਾ ਅੱਜ ਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ, ਮੰਚ ਤੇ ਚੜ੍ਹ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਹੈ।
ਸਰ, ਆਪਦਾ ਫੈਸਲਾ ਸੀ ਜਾਂ ਪਾਰਟੀ ਦਾ ਸੀ ਜਿਹੜਾ ਅੱਜ ਅਪੋਲੋਜੀ ਕੀਤਾ ਗਿਆ ਕੋਰਟ ਦੇ ਵਿੱਚ?
ਪਾਰਟੀ ਦੇ ਥੋੜ੍ਹੀ ਫੈਸਲੇ ਹੁੰਦੇ ਆ, ਮੇਰਾ ਫੈਸਲਾ ਸੀ।
ਜੀ। ਐਕਸੈਪਟ ਹੋ ਚੁੱਕਿਆ ਅੱਗੇ?
ਬਿਲਕੁਲ, ਕੇਸ ਐਕਸੈਪਟ ਹੋ ਗਿਆ।
ਸਿਆਸੀ ਤੌਰ ਤੇ ਮਨਪ੍ਰੀਤ ਬਾਦਲ ਦੀ ਵੀ ਐਂਟਰੀ ਹੋ ਚੁੱਕੀ ਗਿੱਦੜਬਾਹਾ ਹਲਕੇ 'ਚ, ਉਹਦੇ ਨਾਲ ਤਾਂ ਨਹੀਂ ਇਸ ਫੈਸਲੇ ਦਾ ਕੋਈ ਲੈਣ ਦੇਣ?
ਉਹਦੇ ਨਾਲ ਕੀ ਲੈਣ ਦੇਣਾ ਜੀ?
ਹੋ ਜਾਂਦਾ ਵੀ ਦੋ ਧਿਰਾਂ ਪਹਿਲਾਂ ਸੀਗੀਆਂ, ਹੁਣ ਇੱਕ ਤੀਜੀ ਧਿਰ ਹੋਰ ਆ ਚੁੱਕੀ ਹੈ।
ਨਹੀਂ ਨਹੀਂ ਸਾਡਾ ਸਰ ਨਹੀਂ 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 ਸਰ, ਸਾਡਾ ਦੋਨੇ ਸਾਡੇ ਵਕੀਲ ਸਾਹਿਬਾਨਾਂ ਨੇ ਬਹਿ ਕੇ, ਜੋ ਕਿ ਉੱਨੀ ਇੱਕੀ ਸਾਡੀ ਸੀ, ਉਹਨਾਂ ਨੇ ਬਹਿ ਕੇ ਸਾਡਾ ਆਪਸ ਵਿੱਚ ਕੰਪਰੋਮਾਈਜ਼ ਕਰਾਤਾ, that's it, ਗੱਲ ਖਤਮ ਹੋ ਗਈ।
ਜੀ। ਜੀ।
ਕੋਈ ਕੋਈ ਸਾਡੇ ਕੋਲ ਵੱਟ ਦਾ ਰੌਲਾ ਤਾਂ ਸੀ ਨਹੀਂ।
ਤੁਹਾਡੇ ਮਾਤਾ ਜੀ ਦਾ ਵੀ ਉਹਨਾਂ ਨੇ ਕੋਰਟ ਅੰਦਰ ਖੜਿਆਂ ਨੇ ਹਾਲ ਚਾਲ ਪੁੱਛਿਆ ਗਿਆ, ਲੱਗਦਾ ਵੀ ਦੁਬਾਰਾ ਤੋਂ ਲਵ ਐਂਡ ਅਫੈਕਸ਼ਨ ਦੀ ਤਾਰ ਫਿਰ ਜੁੜ ਜੂਗੀ?
ਹਾਂਜੀ, ਨਹੀਂ ਦੇਖੋ, ਲਵ ਐਂਡ ਅਫੈਕਸ਼ਨ ਤਾਂ ਹਮੇਸ਼ਾ ਹੀ ਰਿਹਾ।
ਜੀ।
ਉਹ ਥੋੜ੍ਹੀ ਜਿਹੀ ਪਾਰਟੀ ਬਾਜੀ ਕਰਕੇ ਵਿਚਾਰਾਂ ਦਾ ਇੱਧਰ ਉੱਧਰ ਗੱਲ ਹੋ ਸਕਦੀ ਆ, ਅਦਰਵਾਈਜ਼ ਆਪ ਸਾਡਾ ਕਿਹੜਾ ਕੋਈ ਵੱਟ ਦਾ ਰੌਲਾ, ਵਿਚਾਰਧਾਰਾ ਦਾ ਰੌਲਾ।
ਜੀ। ਸਿਆਸਤ ਦੇਖ ਰਹੇ ਹਾਂ ਜੀ, ਉਹ ਨਵੀਂ ਧਿਰ ਆ ਚੁੱਕੀ ਹੈ ਇੱਕ ਸਿਆਸੀ ਗਰਾਊਂਡ ਦੇ ਵਿੱਚ, ਨਵੀਂ ਪਾਰਟੀ ਨੇ ਸਰਕਾਰ ਬਣਾਈ ਹੈ, ਸ਼ਬਦਾਵਲੀ ਦਾ ਲੈਵਲ ਗਿਰਦਾ ਜਾ ਰਿਹਾ, ਇੰਗਲਿਸ਼ ਦਾ ਪ੍ਰਵਰਬ ਹੁੰਦਾ ਥਿੰਕ ਬਿਫੋਰ you speak, ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਹਨੂੰ ਲੈ ਕੇ?
ਜੀ। ਮਿਆਰ ਨਹੀਂ ਕਦੇ ਵੀ ਸਿਆਸਤ ਦਾ ਗਿਰਨਾ ਚਾਹੀਦਾ। ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਸ਼ਬਦਾਵਲੀ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਨਾ ਚਾਹੀਦਾ, ਕਿਉਂਕਿ ਇਹ ਗੱਲਾਂ ਦੇਣੀਆਂ ਆਉਂਦੀਆਂ ਅੱਗੇ। ਅੱਜ ਕੱਲ੍ਹ ਇਲੈਕਟ੍ਰੋਨਿਕ ਮੀਡੀਆ ਦਾ ਯੁੱਗ ਆ ਜੀ, ਹਰ ਗੱਲਾਂ ਰਿਕਾਰਡ ਹੋ ਜਾਂਦੀਆਂ ਅਤੇ ਤੁਹਾਡੇ ਵਰਗੇ ਭਰਾ ਫਿਰ ਉਹ ਕੱਢ ਕੱਢ ਕੇ ਸਵਾਦ ਲੈ ਲੈ ਲਾਉਂਦੇ ਆ, ਅਤੇ ਇਸ ਕਰਕੇ ਪਹਿਲਾਂ ਹੀ ਆਪਦਾ ਸੋਚ ਸਮਝ ਕੇ ਬਿਆਨ ਦਿਓ।
ਜੀ। ਸੰਤੁਸ਼ਟ ਹੋ ਜੀ ਹੁਣ ਅਦਾਲਤ ਦੇ ਵਿੱਚ ਜਿੰਨੀ ਕਾਰਵਾਈ ਹੋਈ ਹੈ?
ਨਹੀਂ ਸਰ, ਬਹੁਤ ਸੰਤੁਸ਼ਟ ਹਾਂ। ਜੱਜ ਸਾਹਿਬ ਨੇ ਖੁਦ ਮਤਲਬ ਕਿ ਇਹਨਾਂ ਨੇ ਕਹਿ ਕੇ ਸਾਨੂੰ, ਹਾਂ ਬਿਲਕੁਲ ਬਿਲਕੁਲ ਬਿਲਕੁਲ, I am very thankful to ਜੱਜ ਸਾਹਿਬ ਆਲਸੋ।
ਕਾਨੂੰਨ ਨੇ ਵੀ ਇੱਕ ਪਰਿਵਾਰ ਵਰਗੀ ਭੂਮਿਕਾ ਨਿਭਾਈ ਹੈ,
ਕੋਰਟ ਦੇ ਵੀ ਬੜੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮਤਲਬ ਕਿ ਸਾਨੂੰ ਐਮੀਕੇਬਲੀ ਦੋ ਦੋਨਾਂ ਜਣਿਆਂ ਨੂੰ ਉਹਨਾਂ ਨੇ ਕੋਰਟ ਦੇ ਵਿੱਚ ਖੜ੍ਹਾ ਕੇ, ਹਾਂ, ਇਕੱਠੇ ਕਰਕੇ ਸਾਨੂੰ ਕੀਤਾ।
ਇਕੱਠੇ ਕੀਤਾ।
ਕੋਈ ਮਤਲਬ ਕਿ ਇਹਦੇ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਵੀ ਜਾਂ ਕੋਈ ਉਹਨਾਂ ਦੀ ਈਗੋ ਹੋਵੇ ਜਾਂ ਕੋਈ ਮੇਰੀ ਈਗੋ ਹੋਵੇ। ਜੱਜ ਸਾਹਿਬ ਦੇ ਕਹਿਣ 'ਤੇ ਫਿਰ ਅਤੇ ਮਤਲਬ ਕਿ ਸਾਡੇ ਸਤਿਕਾਰਯੋਗ ਬਰਾੜ ਸਾਹਿਬ ਸੀ ਮੇਰੇ ਵਕੀਲ ਸਾਹਿਬ, ਉਹਨਾਂ ਦੇ ਮਾਨ ਸਾਹਿਬ ਸੀ, ਤੇ ਉਹ ਦੋਨਾਂ ਨੇ ਫਿਰ ਬਹਿ ਕੇ ਜੋ ਕਰਤਾ ਸੀ ਤਾਂ ਇਕੱਲੇ ਸਾਈਨ ਕਰਨ ਵਾਲੇ ਸੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਵਿੱਚ ਵਿੱਚ ਕੀ ਲਿਖਿਆ ਉਹਨਾਂ ਨੇ, ਲਿਖਤਾ ਤੇ ਸਾਈਨ ਕਰਤਾ।
ਅਪੋਲੋਜੀ ਸਾਈਨ ਹੋ ਚੁੱਕੀ ਜੀ। ਚਲੋ, ਧੰਨਵਾਦ ਜੀ ਸਮਾਂ ਦੇਣ ਲਈ ਬਹੁਤ ਬਹੁਤ।
You welcome sir, you welcome sir.
ਸਾਡੇ ਨਾਲ ਸਨ ਅਕਾਲੀ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ। ਇਸ ਤੋਂ ਬਾਅਦ ਰਾਜਾ ਵੜਿੰਗ ਦਾ ਪੱਖ ਸੁਣਾਵਾਂਗੇ।
ਦੇਖੋ ਜੀ, ਉਹ ਦੋ ਮਾਨਹਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹੋਰਾਂ ਤੇ। ਇੱਕ ਤਾਂ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ, ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾਂ ਰੁਪਏ ਦਾ। ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਘਪਲਾ ਤੇ ਲਿੰਕੇਜ ਇਹਰਾ ਤੇਰੇ ਸਾਲੇ ਦਾ, ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ। ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ। ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀਨਾਮਾ ਨਹੀਂ ਹੋ ਸਕਦਾ। ਤਾਂ ਮੈਂ ਕਿਹਾ ਜੀ ਕੋਈ ਰਾਜੀਨਾਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂ ਗੀ। ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਸ਼ਚਾਤਾਪ ਜਾਂ ਤੁਸੀਂ ਇਹਦੇ ਤੇ ਅਪੋਲੋਜਾਈਜ਼ ਕਰਨਾ ਚਾਹੁੰਦੇ ਹੋ, ਯਾਨੀ ਕਿ ਮਾਫੀ, ਤੇ ਤੁਸੀਂ ਦੱਸੋ। ਫਿਰ ਉਹਨਾਂ ਨੇ ਛੇ ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਾਹਿਬਾਂ ਨੇ ਜੱਜ ਦੇ ਸਾਹਮਣੇ, ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ, ਤੇ ਉਹਨਾਂ ਨੇ ਕਿਹਾ ਕਿ ਅਨਕੰਡੀਸ਼ਨਲੀ ਮੈਂ ਇਸ ਤੇ ਅਪੋਲੋਜਾਈਜ਼ ਕਰਦਾ ਹਾਂ ਤੇ ਗਾਂਹ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ। ਸੋ ਮੈਂ ਸਮਝਦਾ ਕਿ ਇਹ ਇੱਕ ਚੰਗੀ ਗੱਲ ਹੈ ਜੀ। ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਣੀ ਬੇਮਤਲਬ ਦੀ, ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ। ਰੋਜ਼ਾਨਾ ਅੱਜ ਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ, ਮੰਚ ਤੇ ਚੜ੍ਹ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਵੀ ਬੋਲ ਦਿੰਦਾ ਹੈ। ਪਰ ਮੈਨੂੰ ਲੱਗਦਾ ਕਿ ਸਾਨੂੰ ਹਰ ਵਿਅਕਤੀ ਨੂੰ, ਮੈਂ ਆਪਣੇ ਤੇ ਵੀ ਉਹ ਲੈਣਾ ਕਿ ਜਦੋਂ ਅਸੀਂ ਮੰਚ ਤੇ ਚੜ੍ਹਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਔਰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ, ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਵਾਸਤੇ ਆਏ ਹਾਂ, ਮੁੱਦਿਆਂ ਦੇ ਮਤਭੇਦ ਹੈ, ਵਿਚਾਰਾਂ ਦੇ ਮਤਭੇਦ ਨੇ, ਸੋ ਸਾਨੂੰ ਉਹਨਾਂ ਦੇ ਤੇ ਹੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਐਵੇਂ ਅਜ਼ੂਲ ਵਜੂਲ ਕਿਸੇ ਨੂੰ ਨੀਚਾ ਵਿਖਾ ਕੇ, ਕਿਉਂਕਿ ਨੀਚਾ ਵਿਖਾਉਣ ਵਾਲਾ ਕੋਈ ਵੱਡਾ ਨਹੀਂ ਹੁੰਦਾ। ਸੋ ਮੈਂ ਤਾਂ ਆਪਦੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ। ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ, ਕਿਉਂਕਿ ਬਹੁਤ ਸਾਰੇ ਲੋਕ ਐਸੀ ਗੱਲ ਕਹਿ ਦਿੰਦੇ ਆ, ਤੁਹਾਨੂੰ ਕਦੇ ਗੁੱਸਾ ਆ ਜਾਂਦਾ ਹੈ। ਸੋ ਆਪਦੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜਿਹਦੇ ਨਾਲ ਉਹਨੂੰ ਰਾਤ ਨੂੰ ਉਹਦੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ। ਇੰਨਾ ਕੁ ਸਾਨੂੰ ਗਰੀਮਾ 'ਚ ਰਹਿਣਾ ਚਾਹੀਦਾ ਤੇ ਤਹਿਲੀਮ ਤੇ ਤਹਿਜ਼ੀਬ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਿਹਨੂੰ ਜਿਵੇਂ ਜਿਵੇਂ ਤੁਸੀਂ ਉਮਰ 'ਚ ਵੱਡੇ ਹੁੰਦੇ ਹੋ, ਤੁਸੀਂ ਥੋੜ੍ਹੀ ਬਾਲ ਬੱਚਿਆਂ ਵਾਲੇ ਹੋ ਜਾਂਦੇ ਹੋ, ਜਵਾਕਾਂ ਜੱਲਿਆਂ ਵਾਲੇ ਹੋ ਜਾਂਦੇ ਹੋ, ਫਿਰ ਤਾਂ ਤਲੀਮ ਤੇ ਤਹਿਜ਼ੀਬ ਜੇ ਫਿਰ ਵੀ ਨਹੀਂ ਆਉਣੀ ਤਾਂ ਫਿਰ ਮੈਨੂੰ ਲੱਗਦਾ ਕਦੇ ਨਹੀਂ। ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਠੀਕ ਹੋ ਗਿਆ।
ਵੜਿੰਗ ਸਾਹਿਬ, ਇਹ ਚੋਣਾਂ ਵੇਲੇ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਵੇਂ?
ਉਹ ਜੀ ਅਕਸਰ ਹੀ ਹੁਣ ਤਾਂ ਰਾਜਨੀਤਿਕ 'ਚ ਹਰ ਬੰਦਾ, ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ, ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ, ਮੈਂ ਇਹ ਗੱਲ ਨਹੀਂ ਕਰ ਰਿਹਾ ਇੱਥੋਂ ਦੀ। ਇਹ ਮੈਂ ਕਹਿੰਦਾ ਸਾਰੇ ਪੰਜਾਬ 'ਚ ਸਿਲਸਿਲਾ ਹੀ ਇਹੀ ਚੱਲ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲਾਂ ਕੱਢਣ ਵਾਲੇ ਦੀ ਵੀਡੀਓ ਜ਼ਿਆਦਾ ਚੱਲਦੀ ਹੈ, ਕਿਉਂਕਿ ਅਗਲਾ ਕਹਿੰਦਾ ਆਹ ਵੇਖੋ ਤੈਨੂੰ ਦਿਖਾਵਾਂ ਗਾਲਾਂ ਕੱਢਣ। ਸੋ ਇਹ ਸਿਲਸਿਲਾ ਚੱਲ ਗਿਆ। ਸੋ ਸਾਨੂੰ ਸਾਰਿਆਂ ਨੂੰ ਇਸ ਸਿਲਸਿਲੇ ਤੇ ਗੌਰ ਫਰਮਾਉਣਾ ਚਾਹੀਦਾ ਹੈ ਔਰ ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ।